ਸਾਰੇ ਹੀ ਬਜ਼ੁਰਗ, ਨੌਜਵਾਨ, ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਤਾਂ ਆਪਾਂ ਜੈਕਾਰਾ ਛੱਡੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮਸਲੇ ਦੇ ਉੱਤੇ ਆਪਾਂ ਅੱਜ ਇੱਥੇ ਇਕੱਤਰ ਹੋਏ ਆ, ਜਿਹੜਾ ਆਪਣਾ ਘੋਲ ਚੱਲ ਰਿਹਾਗਾ ਐਮਐਸਪੀ ਗਰੰਟੀ ਕਾਨੂੰਨ ਦੇ ਲਈ, ਸਵਾਮੀਨਾਥਨ ਰਿਪੋਰਟ ਦੇ ਲਈ, ਇਹ ਇੱਕ ਅਜਿਹੀ ਲੜਾਈ ਆਪਣੇ ਕਿਸਾਨ ਲੜ ਰਹੇ ਨੇ ਜਿਹੜੀ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜੋ ਕਿ ਸੌਖੀ ਰੋਟੀ ਖਾ ਸਕਣ ਤੇ ਵਿਦੇਸ਼ਾਂ ਨੂੰ ਨਾ ਭੱਜਣ। ਜਿਹੜੇ ਆਪਾਂ ਗੱਲ ਕਰਦੇ ਆ ਕਿ ਆਪਣੀ ਨੌਜਵਾਨੀ ਬਾਹਰਲੇ ਦੇਸ਼ਾਂ 'ਚ ਕਿਉਂ ਜਾ ਰਹੀ ਹੈ, ਭਰਾਵੋ, ਜਿਹੜੀ ਆਪਾਂ ਇਹ ਲੜਾਈ ਲੜ ਰਹੇ ਆ, ਜੇ ਆਪਾਂ ਇਸ ਲੜਾਈ ਨੂੰ ਜਿੱਤਦੇ ਆ ਤਾਂ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ, ਉਹ ਵਾਪਸ ਪੰਜਾਬ 'ਚ ਆਉਣਗੇ ਤੇ ਬਾਹਰਲੇ ਦੇਸ਼ਾਂ ਨਾਲੋਂ ਜ਼ਿਆਦਾ ਤਰੱਕੀ ਆਪਣੇ ਨੌਜਵਾਨ ਇੱਥੇ ਕਰਨਗੇ। ਪਰ ਚੱਲਦੇ ਸੰਘਰਸ਼ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਸਾਥ ਦੇ ਰਹੀਆਂ ਨੇ ਤੇ ਕੁਝ ਕੁ ਜਥੇਬੰਦੀਆਂ ਲੱਤਾਂ ਖਿੱਚਣ ਤੇ ਹੋਈਆਂ ਪਈਆਂ ਨੇ, ਜਿਵੇਂ ਤੁਹਾਨੂੰ ਪਤਾ ਹੀ ਆ, ਰੋਜ਼ ਆਪਾਂ ਦੇਖਦੇ ਹਾਂ ਨਿਊਜ਼ ਚੈਨਲਾਂ ਤੇ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਯੋਗਰਾਜ ਸਿੰਘ ਦੀ, ਇੱਕ ਪੰਜਾਬੀ ਫਿਲਮੀ ਐਕਟਰ ਆ, ਕੁਝ ਦਿਨ ਪਹਿਲਾਂ ਬੋਲ ਰਿਹਾ ਸੀ ਆਖੇ ਇਹਨਾਂ ਹਰੀਆਂ ਪੱਗਾਂ ਵਾਲਿਆਂ ਨੂੰ ਪਿੱਛੇ ਕਰ ਦਿਓ ਤੇ ਮੈਨੂੰ ਲੀਡਰ ਚੁਣ ਲਓ ਤੇ ਮੈਂ ਤੁਹਾਨੂੰ ਤੁਹਾਡੀਆਂ ਮੰਗਾਂ ਮਨਵਾ ਕੇ ਦਿੰਦਾ। ਉਹ ਭਰਾਵਾ, ਜਿੱਦੇ ਕਾਲੇ ਕਾਨੂੰਨ ਲਾਗੂ ਕਰੇ ਸੀ ਉਹਦੇ ਤੂੰ ਕਿੱਥੇ ਸੀ? ਜਦੋਂ ਦਿੱਲੀ ਦੇ ਵਿੱਚ ਸੰਘਰਸ਼ ਕਰਿਆ, ਇਹਨਾਂ ਹਰੀਆਂ ਪੱਗਾਂ ਨੂੰ ਸੰਘਰਸ਼ ਜਿਤਾ ਕੇ ਦਿੱਤਾ, ਉਦੋਂ ਤੂੰ ਕਿੱਥੇ ਸੀ? ਤੂੰ ਹਰੇਕ ਗੱਲ ਤੇ ਝੂਠ ਬੋਲਦਾ, ਮੀਡੀਆ ਦੇ ਵਿੱਚ ਆ ਕੇ ਮੀਡੀਆ ਦੇ ਵਿੱਚ ਆ ਕੇ ਤੂੰ ਗੱਲਾਂ ਕਰਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ, ਠੀਕ ਆ, ਉਹਨਾਂ ਦੇ ਨਾਲ ਰਹਿੰਦੇ ਗੱਲਾਂ ਕਰਦਾ ਤੇ ਬੋਲਦਾ ਤੂੰ ਕੁਝ ਝੂਠ ਆ। ਜਿਹੜੀ ਤੂੰ ਗੱਲ ਕਰਦਾ ਨਾ ਹਰੀਆਂ ਪੱਗਾਂ, ਇਹ ਹਰੀਆਂ ਪੱਗਾਂ ਖੁਸ਼ਹਾਲੀ ਦੀਆਂ, ਕਿਸਾਨੀ ਦੀਆਂ ਪ੍ਰਤੀਕ ਨੇ। ਜਦੋਂ ਡਾਂਗਾਂ ਵਰ੍ਹਦੀਆਂ ਨੇ ਕਿਸਾਨੀ ਹੱਕਾਂ ਦੇ ਲਈ, ਜਾਂ ਕਿਸੇ ਨੌਜਵਾਨ ਦੇ ਨਾਲ ਧੱਕਾ ਹੁੰਦਾਗਾ, ਜਾਂ ਕੋਈ ਵੀ ਕਿਤੇ ਕੋਈ ਘੋਲ ਚੱਲਦਾਗਾ, ਤਾਂ ਜਦੋਂ ਡਾਂਗਾਂ ਵਰ੍ਹਦੀਆਂ ਪੁਲਿਸ ਦੀਆਂ ਗੋਲੀਆਂ ਮੂਹਰੇ ਕੌਣ ਖੜਦੇ ਨੇ? ਇਹ ਹਰੀਆਂ ਪੱਗਾਂ ਵਾਲੇ ਖੜਦੇ ਨੇ। ਇਹ ਹਰੀਆਂ ਪੱਗਾਂ ਐਵੇਂ ਨਹੀਂ ਕਿਸਾਨਾਂ ਦੇ ਸਿਰਾਂ ਦੇ ਉੱਤੇ ਬੰਨ੍ਹੀਆਂ। ਜਿਹੜੀ ਅੱਜ ਆਪਾਂ ਨੂੰ ਆਪਣੀ ਖੇਤੀ ਬਚੀ ਹੋਈ ਆ, ਜਿਹਦੇ ਉੱਤੋਂ ਕਿ ਆਪਾਂ ਨੂੰ ਕੋਈ ਨਾ ਕੋਈ ਲਾਭ ਹੋ ਰਿਹਾ ਖੇਤੀ ਦੇ ਵਿੱਚ, ਇਹਨਾਂ ਹਰੀਆਂ ਪੱਗਾਂ ਦੀ ਹੀ ਦੇਣ ਆਪਾਂ ਨੂੰ। ਤੇ ਦੂਜੇ ਨੰਬਰ ਤੇ ਗੱਲ ਕਰਦੇ ਆ ਜਿਹੜੇ ਕਹਿੰਦੇ ਨੇ ਕਿ ਅਸੀਂ ਤਾਂ ਭਰਾਵੋ ਪਹਿਲਾਂ ਵੀ ਸਾਥ ਦਿੱਤਾ ਸੀ ਨੌਜਵਾਨੀ ਦਾ, ਉਹ ਕੁਝ ਕੁ ਹੁਣ ਆਪਦੇ ਆਪ ਦੀ ਛਵੀ ਸੁਧਾਰਨ ਦੇ ਵਿੱਚ ਹੋਏ ਹੋਏ ਨੇ। ਜਿਹੜੇ ਪਹਿਲਾਂ ਜਿਹੜੇ ਪਹਿਲਾਂ ਦਿੱਲੀ ਦੇ ਵਿੱਚ ਨੌਜਵਾਨਾਂ ਦੇ ਖਿਲਾਫ ਨਾਅਰੇ ਲਾ ਕੇ ਸਟੇਜਾਂ ਦੇ ਉੱਤੇ ਨੌਜਵਾਨਾਂ ਨੂੰ ਬਦਨਾਮ ਕਰਕੇ, ਠੀਕ ਆ, ਜਦੋਂ ਦੀਪ ਸਿੱਧੂ ਸ਼ਹੀਦ ਹੁੰਦਾ ਉਹਦੇ ਵਿੱਚ ਉਹੀ ਜਿਹੜੇ ਅੱਜ ਕੱਲ੍ਹ ਆਪਣੇ ਜਥੇਬੰਦੀਆਂ ਨੇ ਜਿਹੜੀਆਂ ਆਪਾਂ ਲੜਾਈ ਲੜ ਰਹੇ ਆ, ਆਪਣੇ ਲੱਤਾਂ ਖਿੱਚੇ ਹੋਏ ਨੇ ਨਾ, ਇਹ ਇਹਨਾਂ ਨੇ ਉਦੋਂ ਦੀਪ ਸਿੱਧੂ ਵਰਗੇ ਦੀਆਂ ਲੱਤਾਂ ਖਿੱਚੀਆਂ ਦਿੱਲੀ ਦੇ ਵਿੱਚ।
ਭਰਾਵੋ, ਇਹਨਾਂ ਨੇ ਇੱਕ ਪ੍ਰੋਪਗੈਂਡਾ ਖੜਾ ਕਰਕੇ ਦੀਪ ਨੂੰ ਕਿੱਥੋਂ ਤੋਂ ਕਿੱਥੇ ਪਹੁੰਚਾਤਾ। ਉਸ ਤੋਂ ਬਾਅਦ ਕੁਝ ਕੁ ਬੈਠਾ ਪੰਜਾਬ ਦੇ ਵਿੱਚ, ਇੱਕ ਆ ਥੋੜੇ ਦਿਨਾਂ ਦਾ ਬੋਲ ਰਿਹਾ ਕਿ ਜਿੰਨੀਆਂ ਇਹਨਾਂ ਦੀਆਂ ਟਰਾਲੀਆਂ ਖੜੀਆਂ ਖਨੌਰੀ ਦੇ ਸ਼ੰਭੂ ਬਾਰਡਰ ਤੇ, ਇਹਨਾਂ ਦੇ ਵਿੱਚ ਹਥਿਆਰ ਰੱਖੇ ਹੋਏ ਨੇ। ਉਹ ਸ਼ਰਮ ਦੀ ਗੱਲ ਆ ਯਾਰ, ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਲਾ ਕੇ ਅਸੀਂ ਪੰਜਾਬ ਸਰਕਾਰ ਤੋਂ ਸ਼ੁਭਕਰਨ ਨੂੰ ਸ਼ਹੀਦੀ ਦਾ ਦਰਜਾ ਦਵਾਇਆ, ਸ਼ੁਭਕਰਨ ਦੇ ਪਰਿਵਾਰ ਨੂੰ ਇਨਸਾਫ ਦਵਾਇਆ। ਇਹ ਤੋਂ ਬਾਅਦ ਤੂੰ ਕੌਣ ਉਹਨਾਂ ਸਾਨੂੰ ਕਹਿਣ ਵਾਲਾ ਕਿ ਮੇਰੇ ਟਰਾਲੀਆਂ ਦੇ ਵਿੱਚ ਹਥਿਆਰ ਰੱਖੇ ਹੋਏ ਨੇ? ਤੁਸੀਂ ਕਿਸਾਨੀ ਨੂੰ ਬਦਨਾਮ ਕਰ ਰਹੇ ਹੋ, ਜਾਣ ਬੁੱਝ ਕੇ ਪ੍ਰੋਪੇਗੈਂਡੇ ਖੜੇ ਕਰ ਰਹੇ ਹੋ। ਤੂੰ ਇੱਕ ਕਮਰੇ ਦੇ ਵਿੱਚ ਬਹਿ ਕੇ ਕੱਲਾ ਬੋਲ ਕੇ ਆ ਪਾਸੇ ਹਟ ਜਾਂਦਾ ਗਾ ਤੇ ਬਾਕੀ ਲੋਕਾਂ ਦੇ ਵਿੱਚ ਰੌਲਾ ਪਵਾ ਦੇਣਾ। ਜੇ ਤੇਰੇ ਤੇਰੇ ਪੱਲੇ ਕੱਖ ਹੈਗਾ ਨਾ, ਗਰਾਊਂਡ ਲੈਵਲ ਤੇ ਆ ਕੇ ਤੂੰ ਲੜਾਈ ਲੜ ਜਾਂ ਸਾਨੂੰ ਦੱਸ ਕਿੱਥੇ ਕੋਈ ਤੂੰ ਸੰਘਰਸ਼ ਕੀਤਾ, ਕਿਤੇ ਕਿਸੇ ਨੂੰ ਕੋਈ ਇਨਸਾਫ ਦਵਾਇਆ? ਸਿਰਫ ਤੁਸੀਂ ਕੀ ਭੁਗਤਦੇ ਹੋ, ਸਰਕਾਰਾਂ ਦੇ ਹੱਕ 'ਚ ਭੁਗਤਦੇ ਤੁਸੀਂ ਲੋਕ, ਠੀਕ ਆ ਨਾ? ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਨੀ ਆ ਮੇਨ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ। ਇੱਕ ਪਾਸੇ ਭਗਵੰਤ ਸਿੰਘ ਮਾਨ ਦਾਅਵੇ ਕਰਦਾਗਾ ਵੀ ਕੋਈ ਵੀ ਕਿਸਾਨੀ ਮੰਗ ਆ, ਕੁਛ ਵੀ ਆ, ਵੀ ਧਰਨਾ ਲਾਉਣ ਤੋਂ ਪਹਿਲਾਂ ਮੇਰੇ ਕੋਲ ਆ ਜਾ ਕਰੋ। ਭਗਵੰਤ ਮਾਨ ਸਾਹਿਬ, ਜਦੋਂ ਤੁਹਾਨੂੰ ਸਵਾਲ ਜਵਾਬ ਕਰਨ ਦੇ ਲਈ ਭਾਨੇ ਸਿੱਧੂ ਵਾਲੇ ਦਿਨ ਸੰਗਰੂਰ ਆਉਂਦੇ ਸੀ, ਉਦੋਂ ਤੁਸੀਂ ਕੀ ਕੀਤਾ? ਪ੍ਰਸ਼ਾਸਨ ਦੀਆਂ ਗੱਡੀਆਂ ਮੂਹਰੇ ਲਾ ਕੇ ਕਿਸਾਨਾਂ ਨੂੰ ਰੋਕਿਆ ਗਿਆ, ਲਾਠੀ ਚਾਰਜ ਕੀਤਾ ਗਿਆ, ਤੇਰੀ ਕੋਠੀ ਤੱਕ ਆਉਣ ਨਹੀਂ ਦਿੱਤਾ ਪ੍ਰਸ਼ਾਸਨ ਨੇ, ਉਹ ਵੀ ਸਵਾਲ ਜਵਾਬ ਕਰਨ ਆਉਂਦੇ ਸੀ। ਫਿਰ ਤੁਸੀਂ ਕਿੱਡਾ ਵੱਡਾ ਡਰਾਮਾ ਰਚਿਆ ਵਿਧਾਨ ਸਭਾ ਦੇ ਵਿੱਚ, ਪਿਛਲੇ ਦਿਨ ਤੁਸੀਂ ਸਾਰੇ ਨੇ ਖਬਰਾਂ ਦੇਖੀਆਂ ਹੋਣਗੀਆਂ। ਭਗਵੰਤ ਮਾਨ ਦਾ ਨਾ ਪਹਿਲਾਂ ਇੱਕ ਪ੍ਰੋਗਰਾਮ ਚੱਲਦਾ ਹੁੰਦਾ ਸੀ ਜੁਗਨੂ ਹਾਜ਼ਰ ਹੈ, ਤੁਸੀਂ ਸ਼ਾਇਦ ਸਾਰਿਆਂ ਨੇ ਉਹ ਦੇਖਿਆ ਹੋਵੇਗਾ। ਠੀਕ ਉਸੇ ਤਰ੍ਹਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜੁਗਨੂ ਹਾਜ਼ਰ ਹੈ ਪ੍ਰੋਗਰਾਮ ਚੱਲਦਾ ਹੈਗਾ। ਤੁਸੀਂ ਦੇਖਿਆ ਨਾ, ਜਿਵੇਂ ਪਹਿਲਾਂ ਇੱਕ ਦੂਜੇ ਨੂੰ ਲੜਦੇ ਹੁੰਦੇ ਜੁਗਨੂ ਹਾਜ਼ਰ ਦੇ ਵਿੱਚ, ਉਹ ਯਾਰ ਕੋਈ ਢੰਗ ਤਰੀਕਾ ਗੱਲਬਾਤ ਕਰਦਾ ਕਿਸੇ ਦੇ ਨਾਲ, ਕਿਵੇਂ ਇੱਕ ਦੂਜੇ ਨੂੰ ਭੱਜ ਭੱਜ ਪੈਂਦੇ ਨੇ। ਕੱਲਾ ਇਹ ਬੋਲ ਕੇ ਕੀ ਸ਼ੋਅ ਕਰ ਰਿਹਾ ਹੈਗਾ ਲੋਕਾਂ ਦੇ ਵਿੱਚ ਕਿ ਹਾਂ ਮੈਂ ਪਤਾ ਨਹੀਂ ਕਿਸਾਨਾਂ ਦਾ ਮਸੀਹਾ ਜਾਂ ਗਰੀਬ ਲੋਕਾਂ ਦਾ ਮਸੀਹਾ। ਭਰਾਵੋ, ਅੱਜ ਪਿੰਡਾਂ ਦੇ ਹਾਲਾਤ ਦੇਖੋ ਜਾ ਕੇ। ਇਸੇ ਸਰਕਾਰ ਨੇ ਜਿਹੜੀ ਕੋਈ ਆਟਾ ਦਾਲ ਸਕੀਮ ਪਹਿਲਾਂ ਆਉਂਦੀ ਕਣਕ ਆਉਂਦੀ ਸੀ, ਉਹ ਸਾਰੀ ਬੰਦ ਕਰਵਾਤੀ। ਐਵੇਂ ਕਹੇ ਐਵੇਂ ਕਹਿੰਦਾ ਮੈਂ ਘਰਾਂ 'ਚ ਦੇ ਕੇ ਆਇਆ ਕਰਕੇ ਬਾਈ ਹਰੇਕ ਬੰਦੇ ਦੇ ਜਿਹੜਾ ਨੂੰ ਤੁਸੀਂ ਇਹ ਵੀਡੀਓ ਦੇਖਦੇ ਹੋਵੋਗੇ, ਕੋਈ ਕਹਿੰਦਾ ਬਾਈ ਪਹਿਲਾਂ ਸਾਨੂੰ ਸਭ ਕੁਝ ਮਿਲਦਾ, ਜਿਹੜਾ ਮਿਲਦਾ ਸੀ ਉਹ ਵੀ ਭਗਵੰਤ ਮਾਨ ਨੇ ਬੰਦ ਕਰਾਤਾ। ਇਹਨਾਂ ਦੇ ਪੱਲੇ ਡਰਾਮਿਆਂ ਤੋਂ ਬਿਨਾਂ ਕੱਖ ਨਹੀਂ ਹੈਗਾ ਗਾ। ਤੇ ਭਗਵੰਤ ਮਾਨ ਸਰਕਾਰ ਸੈਂਟਰ ਦੇ ਹੱਕ 'ਚ ਭੁਗਤ ਰਹੀ ਆ ਹਰ ਪੱਖ ਦੇ ਉੱਤੋਂ। ਜਿਹੜੀ ਵੀ ਦੂਜੀ ਗੱਲ ਆਪਣੀ ਆ ਜਾਂਦੀ ਆ ਅੱਜ ਵਾਲੀ ਗੱਲ ਤੇ, ਜਿਹੜੀ ਹਰਿਆਣਾ ਸਰਕਾਰ ਨੇ ਅੱਜ ਚੇਤਾਵਨੀ ਦਿੱਤੀ ਸੀ ਨਾ ਵੀ ਜੇ ਤੁਸੀਂ ਰੇਲਾਂ ਰੋਕੋਗੇ ਅਸੀਂ ਪਰਚੇ ਦਰਜ ਕਰਾਂਗੇ। ਅਸੀਂ ਹਰਿਆਣਾ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਬਾਰਡਰਾਂ ਦੇ ਉੱਤੇ ਨਾਕੇ ਲਾਈ ਖੜੇ ਹੋ ਕਿ ਹਰਿਆਣੇ ਦੀ ਧਰਤੀ ਆ ਇਹ, ਇੱਥੇ ਬੀਜੇਪੀ ਦੀ ਸਰਕਾਰ ਦਾ ਰਾਜ ਆ। ਉਹ ਤੁਸੀਂ ਵੀ ਸੁਣ ਲਓ, ਇਹ ਪੰਜਾਬ ਦੀ ਧਰਤੀ ਹੈ, ਸਾਡੇ ਲੋਕਾਂ ਦੀ ਧਰਤੀ ਆ। ਜਦੋਂ ਇਹ ਚਾਹਣਗੇ ਤਾਂ ਇੱਥੇ ਰੇਲਾਂ ਆਉਣਗੀਆਂ, ਜਦੋਂ ਇਹ ਚਾਹਣਗੇ ਤਾਂ ਇੱਥੇ ਰੇਲਾਂ ਬੰਦ ਹੋਣਗੀਆਂ। ਜਦੋਂ ਕਿਸਾਨ ਦਾ ਤੁਸੀਂ ਰਾਹ ਬੰਦ ਕਰ ਸਕਦੇ ਹੋ, ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਕਿਸਾਨ ਨੂੰ, ਤਾਂ ਕਿਸਾਨਾਂ ਦੀ ਵੀ ਮਰਜ਼ੀ ਆ ਉਹ ਰੇਲਾਂ ਆਉਣ ਦੇਣ ਜਾਂ ਨਾ ਆਉਣ ਦੇਣ। ਸੋ ਭਰਾਵੋ, ਇਹ ਜਿਹੜੇ ਵੀ ਪਰਚੇ ਪਰਚੇ ਕਹਿੰਦੇ ਨੇ, ਮੈਨੂੰ ਕਹਿੰਦੇ ਜੋ ਕੁਛ ਵੀ ਕਰਨਾ ਕਰ ਲਓ, ਪਹਿਲਾਂ ਵੀ ਹੋਏ ਨੇ ਬਥੇਰੇ ਕਰਵਾਏ ਨੇ, ਇਹਨਾਂ ਤੋਂ ਆਪਾਂ ਨੂੰ ਕੋਈ ਡਰ ਦੀ ਲੋੜ ਨਹੀਂ। ਆਪਣਾ ਘੋਲ ਪੂਰੇ ਸਿਖਰ ਤੇ ਚੱਲ ਰਿਹਾ। ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਘੋਲ ਠੰਡਾ ਪੈ ਗਿਆ। ਬਾਈ ਖਨੌਰੀ ਬਾਰਡਰ ਤੇ ਜਾ ਕੇ ਦੇਖੋ, ਸ਼ੰਭੂ ਬਾਰਡਰ ਤੇ ਜਾ ਕੇ ਦੇਖੋ, ਗਿਣਤੀ ਦੁੱਗਣੀ ਹੋ ਗਈ, ਉਦੋਂ ਜ਼ਿਆਦਾ ਗਿਣਤੀ ਹੋ ਗਈ ਪਹਿਲੇ ਦਿਨਾਂ ਦੇ ਨਾਲੋਂ। ਪੱਕੇ ਘਰ ਬਣਨ ਲੱਗ ਗਏ। ਇੱਕ ਆਪਣੇ ਵਿੱਚ ਹੋਰ ਵੱਡਾ ਭਰਮ ਪਾਇਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜੂ। ਕੀ ਹੋ ਜੂ ਬਾਈ ਇਹ ਚੋਣ ਜਾਬਤਾ ਲੱਗ ਜੂ? ਠੀਕ ਆ, ਮਹੀਨੇ ਡੂਢ ਮਹੀਨੇ ਨੂੰ ਵੋਟਾਂ ਹੋਣਗੀਆਂ, ਦੁਬਾਰੇ ਸਰਕਾਰ ਬਣ ਜੂ ਕੋਈ ਨਾ ਕੋਈ। ਜਿਹੜੀਆਂ ਆਪਾਂ ਆਪਣੀਆਂ ਮੰਗਾਂ ਮਨਵਾਉਣੀਆਂ ਨੇ, ਉਹ ਆਪਾਂ ਆਪਣੀਆਂ ਮੰਗਾਂ ਮਨਵਾ ਕੇ ਉੱਠਾਂਗੇ, ਚਾਹੇ ਆਪਾਂ ਨੂੰ ਸਾਲ ਲੱਗ ਜੇ, ਦੋ ਸਾਲ ਲੱਗ ਜਾਣ, ਚਾਹੇ ਤਿੰਨ ਸਾਲ ਬੈਠਣਾ ਪੈ ਜੇ। ਜਿੰਨਾ ਟਾਈਮ ਆਪਣੀ ਐਮਐਸਪੀ ਦੇ ਉੱਤੇ ਗਰੰਟੀ ਕਾਨੂੰਨ ਨਹੀਂ ਬਣਦਾ, ਸਵਾਮੀਨਾਥਨ ਰਿਪੋਰਟ ਨਹੀਂ ਲਾਗੂ ਹੁੰਦੀ, ਜਾਂ ਜਿਹੜੀਆਂ ਵੀ ਹੋਰ ਆਪਣੀਆਂ ਇਸ ਵਾਰ ਮੰਗਾਂ ਨੇ ਆਪਣੇ ਮੋਰਚੇ ਦੀਆਂ, ਉਹ ਪੂਰੀਆਂ ਨਹੀਂ ਹੁੰਦੀਆਂ, ਓਨਾ ਟਾਈਮ ਇਹ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ। ਤੇ ਇੱਕ ਅਖੀਰ ਤੇ ਗੱਲ ਕਰਨੀ ਆ, ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਇੱਕ ਐਡੀ ਵੱਡੀ ਸ਼ਹੀਦੀ ਦਿੱਤੀ ਆ ਸੂਰਮੇ ਨੇ, ਪਰ ਉਸ ਦੇ ਸ਼ਹੀਦੀ ਦੇ ਉੱਤੇ ਵੀ ਕੁਝ ਕੁ ਲੋਕਾਂ ਨੇ ਪ੍ਰੋਪੇਗੈਂਡਾ ਖੜਾ ਕਰਿਆ। ਉਹ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸੁਚੇਤ ਕਰ ਦੇਣਾ ਚਾਹੁੰਦੇ ਆ, ਉਹ ਜਿਹੜੇ ਲੋਕਾਂ ਨੇ ਪ੍ਰੋਪੇਗੈਂਡਾ ਚਲਾਇਆ, ਉਹ ਲੋਕ ਕੌਣ ਨੇ? ਜਿਨ੍ਹਾਂ ਨੇ ਬੱਲੋ ਵਾਲੀ ਫੈਕਟਰੀ ਦੇ ਹੱਕ 'ਚ ਭੁਗਤੇ, ਬੱਲੋ ਵਾਲੀ ਫੈਕਟਰੀ ਲਾਉਣ ਦੇ ਹੱਕ 'ਚ ਸੀਗੇ, ਕਿਉਂਕਿ ਆਪਣੀ ਜਥੇਬੰਦੀ ਨੇ ਸੰਘਰਸ਼ ਲੜਿਆ ਸੀ ਬੱਲੋ ਪਿੰਡ ਨੇ, ਰੂੜੇ ਕੇ ਪਿੰਡ ਨੇ ਫੈਕਟਰੀ ਬੰਦ ਕਰਵਾਉਣ ਦੇ ਲਈ। ਉਦੋਂ ਤੋਂ ਲੈ ਕੇ ਹੁਣ ਤੱਕ ਉਹ ਲੋਕ ਜਥੇਬੰਦੀ ਦੇ ਖਿਲਾਫ ਭੁਗਤਦੇ ਆ ਰਹੇ ਨੇ। ਸਿਰਫ ਉਹ ਗੱਲ ਦੇ ਕਾਰਨ ਜਥੇਬੰਦੀ ਨੂੰ ਬਦਨਾਮ ਕਰਨ ਦੇ ਲਈ ਇਹ ਜਾਣ ਬੁੱਝ ਕੇ ਪ੍ਰੋਪੇਗੈਂਡਾ ਖੜਾ ਕਰਿਆ ਗਿਆ ਪੈਸੇ ਵਾਲਾ। ਉਹ ਯਾਰ ਆਪਾਂ ਸਿੱਖ ਪਰਿਵਾਰਾਂ ਚੋਂ ਬਿਲੋਂਗ ਕਰਦੇ, ਆਪਾਂ ਸਿੱਖ ਪਰਿਵਾਰਾਂ 'ਚ ਰਹਿੰਦੇ ਆ। ਐਡਾ ਕਿਹੜਾ ਮੂਰਖ ਹੋਊਗਾ ਜਿਹੜਾ ਜਾ ਕੇ ਕਹਿ ਦੂਗਾ ਵੀ ਗੁਰੂ ਘਰਾਂ ਦੀਆਂ ਗੋਲਕਾਂ ਚੋਂ ਪੈਸਾ ਕੱਢ ਕੇ ਸਾਨੂੰ ਵਾਪਸ ਕਰ ਦਿਓ। ਉਹ ਉਹਨਾਂ ਦੇ ਪਿੰਡ ਦਾ ਇੱਕ ਮਸਲਾ ਸੀ, ਕੁਝ ਨੌਜਵਾਨਾਂ ਨੇ ਗੱਲਬਾਤ ਕੀਤੀ, ਫੰਡ ਦੀ ਗੱਲ ਸੀ, ਉਹ ਗੱਲ ਕਲੀਅਰ ਹੋ ਗਈ। ਤੇ ਅਸੀਂ ਤੁਹਾਨੂੰ ਇਹ ਸਾਰਿਆਂ ਨੂੰ ਬਾਈ ਕਰਕੇ ਨਿਊਜ਼ ਚੈਨਲਾਂ ਨੂੰ ਬੇਨਤੀ ਕਰਦੇ, ਸਾਰੇ ਨਿਊਜ਼ ਚੈਨਲ ਚਲਾ ਦਿਓ। ਆ ਜਿਹੜੀਆਂ ਜਥੇਬੰਦੀਆਂ ਦਾ ਜ਼ੋਰ ਲੱਗਿਆ ਪਿਆ ਨਾ ਸਿੱਧੂਪੁਰ ਜਥੇਬੰਦੀ ਨੂੰ ਦਬਾਉਣ ਦਾ, ਸਿੱਧੂਪੁਰ ਜਥੇਬੰਦੀ ਨੂੰ ਦਬਾਉਣ ਦਾ, ਇਸ ਕਿਸਾਨੀ ਸੰਘਰਸ਼ ਨੂੰ ਦਬਾਉਣ ਦਾ, ਜਿਹੜਾ ਜਾਂ ਗੈਰ ਰਾਜਨੀਤਿਕ ਫਰੰਟਾਂ 'ਚ ਲੜਾਈ ਲੜ ਰਿਹਾ ਉਸ ਨੂੰ ਦਬਾਉਣ ਦਾ, ਇਹ ਜਥੇਬੰਦੀਆਂ ਨਾ ਤਾਂ ਕਿਤੇ ਪਹਿਲਾਂ ਦਬੀਆਂ ਤੇ ਨਾ ਆਉਣ ਵਾਲੇ ਟਾਈਮ ਦੇ ਵਿੱਚ ਦਬੀਆਂ ਦਬਣੀਆਂ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।